ਸਤਿ ਸ੍ਰੀ ਅਕਾਲ ਜੀ। ਉੱਦਾਂ ਹੀ ਇੱਕ ਗੱਲ ਜੀ ਕਰਨੀ ਤੁਹਾਡੇ ਨਾਲ ਦਿਲ ਦੀ ਵੀ, ਫਿਲਮਾਂ ਫਿਲਮ ਬਣ ਗਈ ਜੀ ਸਾਡੀ, ਕਹਿੰਦੇ ਹੁੰਦੇ ਆ ਸੱਤ ਕਰੋੜ ਦੀ ਬਣ ਗਈ ਜੀ ਸਾਡੀ ਫਿਲਮ, ਬਣ ਗਈ ਅੱਠ ਕਰੋੜ ਦੀ ਜੀ ਸਾਡੀ ਫਿਲਮ, ਬਣ ਗਈ ਚੌਦਾਂ ਕਰੋੜ ਦੀ ਜੀ। ਅਤੇ ਜਦੋਂ ਗੱਲ ਆਉਂਦੀ ਹੈ ਜੀ ਸਾਡੀ ਫਿਲਮ 'ਚ ਗਾਣਾ ਗਾ ਦਿਓ ਜੀ ਖਾਨ ਜੀ, ਹਾਂਜੀ ਗਾ ਦਾਂਗੇ ਜੀ। ਕਿੰਨੇ ਪੈਸੇ? ਇੰਨੇ ਪੈਸੇ ਲੈਂਦਾ ਜੀ ਮੈਂ। ਸਾਡਾ ਤਾਂ ਜੀ ਦੋ ਲੱਖ ਰੁਪਈਆ ਬਜਟ ਜੀ, ਤਿੰਨ ਲੱਖ ਰੁਪਈਆ। ਨਾ ਗਾਓ ਫਿਰ ਭਾਈ, ਹੈ ਨਾ? ਸਹੀ ਹੈ ਨਾ?
ਬਿਲਕੁਲ ਸਹੀ।
ਅਭੀ ਨਾ ਨਾ ਪਾਓ ਫਿਲਮ 'ਚ, ਜੇ ਤੁਹਾਡਾ ਖਰਚਾ ਵੱਧਦਾ ਗਾ ਗਾਣਿਆਂ ਕਰਕੇ, ਨਾ ਪਾਓ ਗਾਣਾ। ਗਾਣਾ ਪਾਉਣ ਦੀ ਕੀ ਲੋੜ ਹੈ? ਫਿਲਮ ਚਲਾ ਲਓ ਤੁਸੀਂ। ਸਾਰੇ ਕਲਾਕਾਰਾਂ ਨੂੰ ਬੇਨਤੀ ਹੈ ਕਿ ਤੁਸੀਂ ਭਾਈ ਆਪਦੇ ਪੈਸੇ ਲਿਆ ਕਰੋ, ਇਹ ਕਮਾਉਂਦੇ ਆ। ਜੇ ਨਾ ਕਮਾਉਂਦੇ ਹੁੰਦੇ ਤਾਂ ਫਿਰ ਹਟ ਹਟ ਜਾਂਦੇ ਹੁਣ ਨੂੰ ਬਣਾਉਣ ਫਿਲਮਾਂ, ਹੈ ਨਾ? ਮੈਂ ਆਪਦੀ ਫਿਲਮ ਦੀ ਨਹੀਂ ਗੱਲ ਕਰਦਾ, ਮੇਰੀ ਫਿਲਮ ਮੇਰੇ ਪ੍ਰੋਡਿਊਸਰ ਤਾਂ ਘੈਂਟ ਸੀਗੇ, ਉਹਨਾਂ ਨੇ ਸਾਰਿਆਂ ਨੂੰ ਪੈਸੇ ਦਿੱਤੇ ਆ। ਅਤੇ ਪਰ ਚੰਗੀ ਗੱਲ ਨਹੀਂ ਹੈਗੀ ਇਹ, ਜਿਹੜੇ ਵੀ ਫਿਲਮਾਂ ਕਰਦੇ ਆ ਆਰਟਿਸਟਾਂ ਨੂੰ, ਕਲਾਕਾਰਾਂ ਨੂੰ ਉਹਨਾਂ ਦੀ ਮਿਹਨਤ ਦਿਆ ਕਰੋ, ਠੀਕ ਹੈ ਜੀ। ਸਾਡਾ ਬਜਟ ਤਾਂ ਦੋ ਲੱਖ ਦਾ, ਫਿਰ ਇੰਨੀ ਇੰਨੀ ਫਿਲਮ ਕਿੱਥੋਂ ਬਣਾ ਲੈਂਦੇ ਤੁਸੀਂ? ਕਿਹਨੂੰ ਠੱਗਦੇ ਹੋ? ਸਮਝ ਨਹੀਂ ਲੱਗਦਾ ਯਾਰ। ਚਲੋ। ਬਾਬਾ।